Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ ਇਸ ਵੇਲੇ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਆ। ਪਹਿਲਾਂ ਤਾਂ LUDHIANA ਦੀ ਹੈਪੀ ਫੋਰਜਿੰਗ ਆਪਣਾ ਆਈਪੀਓ ਲੈ ਕੇ ਆਈ, ਤਾਂ ਜਿਸ ਦੇ ਮਗਰੋਂ ਦੇਖਿਆ ਗਿਆ ਕਿ ਆਈਪੀਓ ਦੇ ਵੱਲੋਂ ਕਾਫੀ ਜ਼ਿਆਦਾ ਕਾਮਯਾਬੀ ਹਾਸਲ ਕੀਤੀ ਗਈ। ਇਸ ਦੇ ਨਾਲ ਹੀ ਹੈਪੀ ਫੋਰਜਿੰਗਸ ਦੇ ਵੱਲੋਂ ਆਪਣਾ ਆਈਪੀਓ ਲਿਸਟ ਕਰਵਾ ਕੇ LUDHIANA ਦਾ ਨਾਂ ਜਿਹੜਾ ਕਾਫੀ ਜ਼ਿਆਦਾ ਰੌਸ਼ਨ ਕਰਵਾਇਆ ਗਿਆ। ਤਾਂ ਦੇਖਿਆ ਜਾ ਸਕਦਾ ਕਿ ਇਸ ਦੇ ਨਾਲ ਹੋਰ ਵੀ ਜਿਹੜੇ ਕਾਰੋਬਾਰੀ ਨੇ ਤੇ ਕੰਪਨੀਆਂ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਇਆ। ਇਸ ਦੇ ਚਲਦਿਆਂ ਦੇਖਿਆ ਜਾ ਸਕਦਾ ਕਿ ਹੁਣ ਨਿਊ ਸਵੈਨ ਮਲਟੀਟੈਕ ਵੀ ਜਿਹੜੀ ਹੈ ਆਪਣਾ ਆਈਪੀਓ ਲਾਂਚ ਕਰਨ ਜਾ ਰਹੀ ਹੈ ਤੇ ਕੱਲ ਹੀ ਜਿਹੜਾ ਕੱਲ ਯਾਨੀ ਕਿ ਗਿਆਰਾਂ ਜਨਵਰੀ ਨੂੰ ਇਹ ਆਈਪੀਓ ਜਿਹੜਾ ਲਾਂਚ ਹੋਣ ਜਾ ਰਿਹਾ ਹੈ। ਪਹਿਲਾਂ ਤਾਂ LUDHIANA ਦੀ ਹੈਪੀ ਫੋਰਜਿੰਗ ਜਿਹੜੀ ਹੈ ਆਪਣਾ ਆਈਪੀਓ ਲੈ ਕੇ ਆਈ ਸੀ ਤੇ ਜਿਸ ਦੇ ਮਗਰੋਂ ਹੁਣ ਨਿਊ ਸਵੈਨ ਮਲਟੀਟੈਕ ਜਿਹੜੀ ਹੈ ਗਿਆਰਾਂ ਜਨਵਰੀ ਨੂੰ ਆਪਣਾ ਆਈਪੀਓ ਲਾਂਚ ਕਰਨ ਜਾ ਰਹੀ ਹੈ। ਸ਼ੇਅਰ ਦੀ ਪ੍ਰਾਈਸ ਦੀ ਜੇਕਰ ਗੱਲ ਕਰੀਏ ਤਾਂ ਪ੍ਰਾਈਸ ਬੈਂਡ ਜਿਹੜਾ ਬਾਹਠ ਰੁਪਏ ਤੋਂ ਲੈ ਕੇ ਛਿਆਹਠ ਰੁਪਏ ਰਹੇਗਾ ਤੇ ਪੰਦਰਾਂ ਜਨਵਰੀ ਨੂੰ ਇਸ ਆਈਪੀਓ ਨੂੰ ਭਰਨ ਦੀ ਆਖਰੀ ਤਰੀਕ ਹੈ। ਇੱਕ ਵਿਅਕਤੀ ਇਸ ਆਈਪੀਓ ਜ਼ਰੀਏ ਦੋ ਹਜ਼ਾਰ ਸ਼ੇਅਰ ਖਰੀਦ ਸਕਦਾ ਹੈ। ਕੰਪਨੀ ਵੱਲੋਂ ਪ੍ਰਸਤਾਵਿਤ ਪੰਜਾਹ ਲੱਖ ਸੋਲਾਂ ਹਜ਼ਾਰ ਇਕੁਇਟੀ ਸ਼ੇਅਰ ਜਿਹੜੇ ਨੇ, ਦੇਖਿਆ ਜਾ ਸਕਦਾ ਹੈ ਕਿ ਪਬਲਿਕ ਨੂੰ ਵੇਚੇ ਜਾਣਗੇ। ਤਾਂ ਦੇਖਿਆ ਜਾ ਸਕਦਾ ਹੈ ਕਿ ਕੰਪਨੀ ਜਿਹੜੀ ਹੈ ਲਗਾਤਾਰ ਹੀ ਕਾਮਯਾਬੀ ਦੀ ਰਾਹ ਦੇ ਉੱਪਰ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਕੰਪਨੀ ਦੇ ਵੱਲੋਂ ਪ੍ਰਸਤਾਵਿਤ ਪੰਜਾਹ ਲੱਖ ਸੋਲਾਂ ਹਜ਼ਾਰ ਇਕੁਇਟੀ ਸ਼ੇਅਰ ਜਿਹੜੇ ਨੇ ਪਬਲਿਕ ਨੂੰ ਵੇਚੇ ਜਾਣਗੇ। ਐਮਐਸਐਮਈ ਇੰਡਸਟਰੀ ਲਈ ਇਹ ਕਾਫੀ ਜ਼ਿਆਦਾ ਗਰਵ ਦੀ ਗੱਲ ਦੇਖੀ ਜਾ ਸਕਦੀ ਹੈ। ਪੂਰੀ ਦੇਸ਼ ਦੇ ਵਿੱਚ ਆਪਣਾ ਨਾਂ ਬਣਾਉਣ ਜਾ ਰਹੀ ਹੈ ਹੁਣ ਨਿਊ ਸਵੈਨ ਮਲਟੀਟੈਕ। ਤਾਂ ਦੇਖਿਆ ਜਾ ਸਕਦਾ ਹੈ ਕਿ ਸ਼ੇਅਰ ਅਠਾਰਾਂ ਜਨਵਰੀ ਨੂੰ B S E S M I ਤੇ ਲਿਸਟ ਹੋ ਜਾਏਗਾ, ਤਾਂ ਜਿਸ ਦੇ ਨਾਲ LUDHIANA ਨੂੰ ਵੀ ਜਿਹੜਾ ਹੈ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਤਾਂ ਪਹਿਲਾਂ ਤਾਂ ਹੈਪੀ ਫੋਰਜਿੰਗ ਆਪਣਾ ਆਈਪੀਓ ਲੈ ਕੇ ਆਈ, ਤਾਂ ਜਿਸ ਦੇ ਮਗਰੋਂ ਦੇਖਿਆ ਜਾ ਸਕਦਾ ਕਿ ਨਿਊ ਸਵੈਨ ਮਲਟੀਟੈਕ ਵੀ ਜਿਹੜੀ ਹੈ ਕੱਲ ਹੀ ਯਾਨੀ ਕਿ ਗਿਆਰਾਂ ਜਨਵਰੀ ਨੂੰ ਆਪਣਾ ਆਈਪੀਓ ਲਾਂਚ ਕਰਨ ਜਾ ਰਹੀ ਹੈ। ਨਿਊ ਸਵੈਨ ਗਰੁੱਪ ਦੀ ਅਗਵਾਈ ਸ਼ਹਿਰ ਆਧਾਰਿਤ ਉੱਘੇ ਕਾਰੋਬਾਰੀ ਉਪਕਾਰ ਸਿੰਘ ਅਹੂਜਾ ਕਰ ਰਹੇ ਨੇ, ਜੋ Chamber of Industrial and Commercial Undertakings ਦੇ ਪ੍ਰਧਾਨ ਤੇ ਇੰਜੀਨੀਅਰਿੰਗ ਅਤੇ ਖੇਤੀਬਾੜੀ ਕੰਪੋਨੈਂਟ ਮੈਨੂਫੈਕਚਰਿੰਗ ਸੈਕਟਰ ਵਿੱਚ ਇੱਕ ਅਨੁਭਵੀ ਵੀ ਨੇ। ਤਾਂ ਦੇਖਿਆ ਜਾ ਸਕਦਾ ਸੀਆਈਸੀਯੂ ਪ੍ਰਧਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਇਸ ਦੀ ਅਗਵਾਈ ਕੀਤੀ ਜਾ ਰਹੀ ਹੈ। ਨਿਊ ਸਵੈਨ Multitech ਦਾ ਇਹ I P O LUDHIANA ਤੇ ਪੰਜਾਬ ਦੀਆਂ ਹੋਰ ਕੰਪਨੀਆਂ ਲਈ ਸਟਾਕ ਮਾਰਕੀਟ ਵਿੱਚ ਆਉਣ ਦਾ ਰਾਹ ਪੱਧਰਾ ਕਰਨ ਦੀ ਬਹੁਤ ਸੰਭਾਵਨਾ ਹੈ, ਕਿਉਂਕਿ ਗ੍ਰੇ ਮਾਰਕੀਟ ਪਹਿਲਾਂ ਹੀ I P O ਨੂੰ ਹਰੀ ਝੰਡੀ ਦੇ ਚੁੱਕੀ ਹੈ ਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸ਼ੇਅਰਾਂ ਦੇ ਰੇਟ ਅੱਛੇ ਪ੍ਰੀਮੀਅਮ ਤੇ ਖੁੱਲਣਗੇ। ਰੈਗੂਲਰ ਸਟਾਕ ਨਿਵੇਸ਼ਕਾਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ, ਇਸ ਦੇ ਨਾਲ ਹੀ ਕਾਰੋਬਾਰੀ ਤੇ ਇੱਥੋਂ ਤੱਕ ਕਿ ਪ੍ਰਾਈਵੇਟ ਕੰਪਨੀਆਂ ਦੇ ਜਿਹੜੇ ਕਰਮਚਾਰੀ ਨੇ, ਉਹ ਵੀ ਨਿਊ ਸਵੈਨ ਮਲਟੀਟੈਕ ਦੇ I P O ਵਿੱਚ ਭਾਰੀ ਦਿਲਚਸਪੀ ਦਿਖਾ ਰਹੇ ਨੇ ਤੇ ਸਥਾਨਕ ਸਟਾਕ ਬ੍ਰੋਕਰਾਂ ਦੇ ਅਨੁਸਾਰ ਇਸ ਦੀ ਗਾਹਕੀ ਬਾਰੇ ਸਵਾਲ ਵੀ ਜਿਹੜੇ ਨੇ ਲਗਾਤਾਰ ਹੀ ਲੋਕਾਂ ਦੇ ਵੱਲੋਂ ਪੁੱਛੇ ਜਾ ਰਹੇ ਨੇ। ਇਸ ਨੂੰ ਕਿਵੇਂ ਲੈਣਾ ਹੈ, ਇਸ ਦੇ ਬਾਰੇ ਵੀ ਲੋਕਾਂ ਦੇ ਵੱਲੋਂ ਜਾਣਕਾਰੀ ਲਿੱਤੀ ਜਾ ਰਹੀ ਹੈ। ਉਹਨਾਂ ਨਾਲ I P O ਤੇ ਸ਼ੇਅਰਾਂ ਦੀਆਂ ਭਵਿੱਖ ਦੀਆਂ ਸੰਭਾਵਨਾ ਜਿਹੜੀਆਂ ਨੇ ਵੱਧਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਨੇ। ਉੱਨੀ ਸੌ ਅਠਵੰਜਾ ਦੇ ਵਿੱਚ ਆਪਣੀ ਸ਼ੁਰੂਆਤ ਤੋਂ ਲੈ ਕੇ ਨਿਊ ਸਵੈਨ ਗਰੁੱਪ ਦੇ ਗਰੁੱਪ ਦੇ ਵੱਲੋਂ ਸਥਿਰ ਅਗਵਾਈ ਵਿੱਚ ਲਗਾਤਾਰ ਵਿਕਾਸ ਕੀਤਾ ਗਿਆ ਹੈ ਤੇ ਇਸ ਦੀ ਸਹਾਇਕ ਕੰਪਨੀ ਨਿਊ ਸਵੈਨ ਮਲਟੀਟੈਕ ਲਿਮਟਿਡ ਭਾਰਤ ਤੇ ਵਿਦੇਸ਼ਾਂ ਵਿੱਚ ਉੱਚ ਗੁਣਵੱਤਾ ਵਾਲੀ ਖੇਤੀਬਾੜੀ ਮਸ਼ੀਨਰੀ ਦੇ ਪ੍ਰਮੁੱਖ ਤੇ ਨਾਮਵਰ ਨਿਰਮਾਤਾ ਨਿਰਯਾਤਕਰਤਾਵਾਂ ਵਿੱਚੋਂ ਇੱਕ ਹੈ ਤੇ ਆਟੋਮੋਟਿਵ ਤੇ ਖੇਤੀਬਾੜੀ ਕੰਪਨੀਆਂ ਨੂੰ ਆਪਣੇ ਉਤਪਾਦਾਂ ਦੀ ਸਪਲਾਈ ਕਰਦੀ ਹੈ। ਤਾਂ ਦੇਖਿਆ ਜਾ ਸਕਦਾ ਹੈ ਕਿ ਕੰਪਨੀ ਵਿਕਾਸ ਦੀ ਰਾਹ ਦੇ ਉੱਪਰ ਚਲਦੀ ਹੋਈ ਦੇਖੀ ਜਾ ਸਕਦੀ ਹੈ। ਪਹਿਲਾਂ ਹੈਪੀ ਫੋਰਜਿੰਗ ਆਪਣਾ I P O ਲੈ ਕੇ ਆਈ ਤੇ ਜਿਸ ਦੇ ਮਗਰੋਂ ਹੁਣ ਨਿਊ ਸਵੈਨ ਮਲਟੀਟੈਕ ਵੀ ਜਿਹੜੀ ਹੈ ਆਪਣਾ I P O launch ਕਰਨ ਜਾ ਰਹੀ ਹੈ। ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਜਨਵਰੀ ਨੂੰ I P O ਜਿਹੜਾ ਹੈ ਲਾਂਚ ਹੋਣ ਜਾ ਰਿਹਾ ਹੈ। ਸ਼ੇਅਰ ਦੇ ਪ੍ਰਾਈਸ ਬੈਂਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਾਹਠ ਰੁਪਏ ਤੋਂ ਲੈ ਕੇ ਛਿਆਹਠ ਰੁਪਏ ਤੱਕ ਦਾ ਇਸ ਦਾ ਜਿਹੜਾ ਪ੍ਰਾਈਸ ਬੈਂਡ ਰਹਿਣ ਵਾਲਾ ਹੈ ਤੇ ਪੰਦਰਾਂ ਜਨਵਰੀ ਨੂੰ ਇਸ I P O ਨੂੰ ਭਰਨ ਦੀ ਆਖਰੀ ਤਰੀਕ ਹੈ। ਇੱਕ ਵਿਅਕਤੀ ਇਸ I P O ਦੇ ਜ਼ਰੀਏ ਦੋ ਹਜ਼ਾਰ ਸ਼ੇਅਰ ਤੱਕ ਖਰੀਦ ਸਕਦਾ ਹੈ, ਜਿਸ ਦੇ ਨਾਲ LUDHIANA ਨੂੰ ਵੀ ਜਿਹੜਾ ਹੈ, LUDHIANA ਦੇ ਕਾਰੋਬਾਰੀਆਂ ਨੂੰ, ਕੰਪਨੀਆਂ ਨੂੰ ਇਸ ਦੇ ਨਾਲ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਤੇ ਇੰਨਾ ਹੀ ਨਹੀਂ, ਇਹ ਹੈਪੀ ਫੋਰਜਿੰਗ ਇਸ ਦੇ ਨਾਲ ਹੀ ਨਿਊ ਸਵੈਨ ਮਲਟੀਟੈਕ ਦੇ ਵੱਲੋਂ B S E N S E ਦੇ ਵਿੱਚ LUDHIANA ਦਾ ਨਾਂ ਵੀ ਜਿਹੜਾ ਕਾਫੀ ਜ਼ਿਆਦਾ ਰੌਸ਼ਨ ਕੀਤਾ ਗਿਆ।